ਜੀ ਸਿੰਘ ਜੀ, ਤੁਹਾਡੇ ਜਿਹੜੇ ਹਲਕੇ ਨਾਭੇ 'ਚ ਪਹਿਲੀ ਸਰਬਸੰਮਤੀ ਬਣੇ, ਤੁਹਾਨੂੰ ਸਰਪੰਚ ਚੁਣਿਆ, ਕਿਸ ਤਰ੍ਹਾਂ ਸੰਮਤੀ ਹੋਈ ਹੈ?
ਦੇਖੋ ਜੀ, ਇਹ ਕਈ ਦਿਨ ਤੋਂ ਗੱਲਬਾਤ ਚੱਲਦੀ ਸੀ ਸਾਰੇ ਮਿੱਤਰ ਪਿਆਰਿਆਂ ਦੇ, ਅਤੇ ਸਾਰੇ ਨੇ ਸਹਿਮਤੀ ਦਿੱਤੀ। ਗੁਰੂ ਘਰ ਜਾ ਕੇ ਅੱਜ ਸੁਬਾਹ ਸਾਰਿਆਂ ਨੇ ਆਪਾਂ ਨੂੰ ਸਰਬਸੰਮਤੀ ਨਾਲ ਸਰਪੰਚ ਬਣਾ ਦਿੱਤਾ।
ਅ, ਕੀ ਲੱਗਦਾ ਜਿਹੜਾ ਹੈਗਾ ਜਿਵੇਂ ਅ, ਸਰਪੰਚੀ ਚੋਣਾਂ ਵਿੱਚ ਜਿੱਥੇ ਨਸ਼ੇ ਦਾ ਸੇਵਨ ਹੁੰਦਾ, ਉੱਥੇ ਧੜੇਬੰਦੀਆਂ ਵੀ ਆਉਂਦੀਆਂ ਨੇ ਤੇ ਪਿੰਡਾਂ ਨੂੰ ਵੀ ਨੁਕਸਾਨ ਹੁੰਦਾ ਗਾ, ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਉਹ ਤਾਂ ਦੇਖੋ ਮੰਦਭਾਗੀ ਗੱਲ ਹੈ ਜਿਹੜੀ ਨਸ਼ਾ ਵੰਡ ਕੇ ਸਰਪੰਚੀ ਲੈਂਦੇ ਨੇ ਜਾਂ ਕੋਈ ਦਾਰੂ ਵੰਡ ਕੇ ਲੈਂਦੇ ਨੇ। ਨਿਰਪੱਖ ਹੋ ਕੇ ਮ- ਬ- ਬਣਨਾ ਚਾਹੀਦਾ। ਵੈਸੇ ਮੈਨੂੰ ਇਹਨਾਂ ਨੇ ਸ- ਸੋਝੀ ਬੁੱਝੀ ਸਮਝਿਆ, ਮੈਂ ਬੀ ਏ ਕੀਤੀ ਹੋਈ ਸੀ, ਪੜ੍ਹਾਈ ਦੇ ਲੈਵਲ 'ਤੇ ਮੈਨੂੰ ਦੇਖ ਕੇ ਮੈਨੂੰ ਇਹਨਾਂ ਨੇ ਬਣਾਇਆ ਜੀ।
ਕੀ ਲੱਗਦਾ ਜਿਹੜਾ ਪੜ੍ਹਾਈ ਵੀ ਜ਼ਰੂਰੀ ਆ ਤਾਂ ਹੀ ਆ ਕੰਮ ਕਾਰ ਕਰ ਸਕਦਾ, ਜਿਵੇਂ ਡਿਵੈਲਪਮੈਂਟ ਨੂੰ ਲੈ ਕੇ?
ਹਾਂ ਜੀ ਹਾਂ, ਦੇਖੋ ਪੜ੍ਹਾਈ ਤਾਂ ਜ਼ਰੂਰੀ ਹੈ ਜੀ, ਹਰ ਇੱਕ ਬੰਦੇ ਨੂੰ ਨੌਲੇਜ ਹੋਣੀ ਚਾਹੀਦੀ ਹੈ, ਆਪਦੇ ਹੱਥੀਂ ਲਿਖਣ ਜਾਣਦਾ ਹੋਵੇ, ਅ, ਪੰਜਾਬੀ ਪੜ੍ਹਨ ਜਾਣਦਾ ਹੋਵੇ, ਫਿਰ ਇਹਦੇ ਵਿੱਚ ਆਉਣ ਦਾ ਫਾਇਦਾ ਜੀ।
ਇਹ ਫੈਸਲਾ ਕਿਵੇਂ ਲੋਕਾਂ ਨੇ ਲਿਆ ਸਾਰਿਆਂ ਨੇ ਕਿ ਇਸ ਤਰ੍ਹਾਂ ਸਰਬਸੰਮਤੀ ਨਾਲ ਸਰਪੰਚ?
ਲੋਕ ਅ, ਭਾਈ ਪਿਛਲੀ ਵਾਰ ਜੀ ਇਲੈਕਸ਼ਨ ਲੜੀ ਸੀ ਅਤੇ ਚਲੋ ਉਸ ਟਾਈਮ ਅਸੀਂ ਹਾਰ ਦਾ ਮੂੰਹ ਦੇਖਣਾ ਪਏਗਾ ਕੁਛ ਕੁ ਵੋਟਾਂ 'ਤੇ। ਉਸ ਕੰਮ ਨੂੰ ਦੇਖਦੇ ਮੇਰੇ ਭੈਣ ਭਰਾ ਦੇਖਦੇ ਰਹੇ ਵੀ ਇਹ ਪੜ੍ਹਿਆ ਲਿਖਿਆ ਬੰਦਾ ਹੈ, ਵੀ ਇਹਨੂੰ ਪਿੰਡ ਦੇ ਵਿੱਚ ਅੱਗੇ ਲਿਆਓ ਤਾਂ ਕਿ ਪ੍ਰੋਗਰੈਸ ਹੋਵੇ।
ਪਹਿਲਾਂ
ਤੇ ਭਗਵੰਤ ਮਾਨ ਨੇ ਵੀ ਐਲਾਨ ਕੀ- ਕੀਤਾ ਵੀ ਜੋ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣਿਆ ਗਿਆ, ਪੰਜ ਲੱਖ ਰੁਪਏ ਦਾ ਐਲਾਨ ਦੇਣ ਦਾ ਕੀਤਾ।
ਹਾਂ ਜੀ ਹਾਂ, ਉਹ ਬੜੀ ਵਧੀਆ ਸੋਚ ਹੈ ਜੀ ਸਰਕਾਰ ਦੀ ਜੀ, ਜੋ ਸੰਮਤੀ ਨਾਲ ਬਣ ਗਿਆ, ਪੰਜ ਲੱਖ ਹੈ ਪਿੰਡ ਦੀ ਡਿਵੈਲਪਮੈਂਟ ਵਿੱਚ ਵਧੀਆ ਯੋਗਦਾਨ ਪਾਉਣਗੇ ਜੀ।
ਕੀ ਲੱਗਦਾ ਕਿਹੜੇ ਕਿਹੜੇ ਅਧੂਰੇ ਕੰਮ ਨੇ ਜਿਹੜੇ ਤੁਸੀਂ ਕਰੋਗੇ?
ਸਾਡੇ ਦੇਖੋ ਜੀ, ਕੋਈ ਟੋਬੇ ਦੀ ਪਟਾਈ ਰਹਿੰਦੀ ਹੈ, ਉਹ ਪਾਣੀ ਪੀਣ ਘੱਟ ਹੈ, ਜਾਂ ਨਾਲੇ ਚੌੜੇ ਕਰਨ ਵਾਲੇ ਨੇ, ਸਾਈਡ 'ਤੇ ਇੱਟਾਂ ਲੱਗਣ ਵਾਲੀਆਂ ਨੇ ਕੰਧਾਂ ਦੇ ਲਵੇ, ਉਹ ਅਸੀਂ ਜ਼ਰੂਰ ਲਾਵਾਂਗੇ ਜੀ।
ਜਿਵੇਂ ਤੁਹਾਡੀ ਸਰਬਸੰਮਤੀ ਨਾਲ ਸਰਪੰਚ ਦੀ ਚੋਣ ਹੋਈ ਆ, ਹੋਰ ਪਿੰਡਾਂ ਵਾਸੀਆਂ ਨੂੰ ਕੀ ਮੈਸੇਜ ਤੁਸੀਂ ਦੇਣਾ?
ਅਸੀਂ ਤਾਂ ਆਪ ਕਹਿੰਦੇ ਹਾਂ ਵੀ ਅ, ਸਾਰੇ ਲੋਕਾਂ ਨੂੰ ਇਹ ਚਾਹੀਦਾ ਵੀ ਅਸੀਂ ਪੱਖਪਾਤ ਛੱਡ ਕੇ ਜਾਂ ਪਾਰਟੀ ਬਾਜੀ ਨੂੰ ਛੱਡ ਕੇ ਉਹਦੇ ਉੱਪਰ ਉੱਠ ਕੇ ਸਰਬ ਸਰਬਸੰਮਤੀ ਨਾਲ ਹੀ ਬਣਨਾ ਚਾਹੀਦਾ।
ਕਿੰਨ- ਕਿੰਨੀਆਂ ਪਾਰਟੀਆਂ ਤੁਹਾਡੇ ਜਿਹੜੇ ਹੈਗੇ?
ਸਾਡੇ ਜੀ ਤਿੰਨ ਪਾਰਟੀਆਂ ਨੇ।
ਕਿਹੜੀਆਂ ਕਿਹੜੀਆਂ?
ਕਾਂਗਰਸ, ਅਕਾਲੀ, ਆਮ ਆਦਮੀ।
ਅੱਛਾ, ਇਹ ਸਾਰੇ ਜਿਹੜੇ ਹੈਗੇ ਸਹਿਮਤ ਹੋਏ ਨੇ?
ਸਾਰੇ ਤਿੰਨੇ ਪਾਰਟੀਆਂ ਸਹਿਮਤ ਹੋ ਕੇ ਹੀ ਬਣਾਇਆ ਜੀ ਇਹਨਾਂ ਨੇ।
ਕਿੰਨੀ ਵੋਟ ਆ ਪਿੰਡ ਦੀ ਕੁੱਲ?
ਘੱਟੋ ਘੱਟ ਸਾਢੇ ਛੇ ਸੌ ਦੇ ਕਰੀਬ ਵੋਟ ਹੈ ਜੀ।
ਸੋ ਬਹੁਤ ਬਹੁਤ ਪਹਿਲਾਂ ਤਾਂ ਸਾਡੇ ਨਾਲ ਖੜੇ ਨੇ ਸਰਦਾਰ ਜੀਤ ਸਿੰਘ ਜੀ, ਜਿਨ੍ਹਾਂ ਨੂੰ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣਿਆ ਗਿਆ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਦੂਜੇ ਨੰਬਰ ਤੇ ਵਿਧਾਨ ਸਭਾ ਹਲਕਾ ਨਾਭੇ ਦੇ ਵਿੱਚ ਇਹ ਪਹਿਲ ਕਦਮੀ ਕੀਤੀ ਹੈ ਸਾਡੇ ਨਾਭੇ ਦੇ ਹਲਕੇ ਦੇ ਪਿੰਡ ਪਿੰਡ ਸੰਗਤਪੁਰਾ ਵਿਖੇ, ਜਿੱਥੇ ਸਰਪੰਚ ਤੇ ਨਹੀਂ ਸਾਰੀ ਪੰਚਾਇਤ ਦੀ ਸਰਬਸੰਮਤੀ ਹੋ ਕੇ ਪਿੰਡ ਦੀ ਪੰਚਾਇਤ ਚੁਣੀ ਗਈ ਹੈ। ਔਰ ਅਸੀਂ ਹੋਰ ਵੀ ਸਾਰੇ ਬੇਨਤੀ ਕਰਾਂਗੇ, ਕਿਉਂਕਿ ਇੱਕ ਤਾਂ ਸਾਡੇ ਜੋ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਐਲਾਨ ਕੀਤਾ ਗਿਆ ਕਿ ਜਿੱਥੇ ਸਰਬਸੰਮਤੀ ਹੋਏਗੀ ਉੱਥੇ ਪੰਜ ਲੱਖ ਰੁਪਈਆ ਸਪੈਸ਼ਲ ਦਿੱਤਾ ਜਾਏਗਾ ਇਨਾਮ ਵਜੋਂ। ਸੋ ਇੱਕ ਤਾਂ ਉਹ ਮਿਲੇਗਾ, ਇੱਕ ਜਿੱਥੇ ਸਰਬਸੰਮਤੀਆਂ ਹੋਣਗੀਆਂ ਬੰਦਾ ਖਰਚੇ ਤੋਂ ਵੀ ਬਚਦਾ ਹੈ ਤੇ ਪਿੰਡ ਨਗਰ ਦੇ ਵਿੱਚ ਪ੍ਰੇਮ ਭਾਵਨਾ ਬਣੀ ਰਹਿੰਦੀ ਹੈ। ਸੋ ਸਾਰਿਆਂ ਨੂੰ ਹੀ ਬੇਨਤੀ ਕਰਾਂਗੇ, ਸਾਡੇ ਹਲਕੇ ਦੇ ਐਮਐਲਏ ਸਾਹਿਬ ਨੇ ਵੀ ਇਹ ਕਿਹਾ ਵੀ ਜਿੱਥੇ ਸਰਬਸੰਮਤੀ ਹੋਏਗੀ ਉੱਥੋਂ ਵੱਧ ਤੋਂ ਵੱਧ ਵੱਧ ਗ੍ਰਾਂਟਾਂ ਦਿੱਤੀਆਂ ਜਾਣਗੀਆਂ, ਉੱਥੇ ਵਿਕਾਸ ਦੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ। ਸੋ ਮੈਂ ਆਪਣੇ ਵੱਲੋਂ, ਸਾਡੇ ਹਲਕੇ ਦੇ ਐਮਐਲਏ ਸਾਹਿਬ ਵੱਲੋਂ ਸਰਦਾਰ ਜੀਤ ਸਿੰਘ ਜੀ ਨੂੰ ਅਤੇ ਇਹਨਾਂ ਦੀ ਸਾਰੀ ਹੀ ਪੰਚਾਇਤ ਨੂੰ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਤੇ ਮਿਹਰ ਭਰੇ ਹੱਥ ਰੱਖੇ ਤੇ ਇਹਨਾਂ ਤੋਂ ਨਗਰ ਦੇ ਸਾਰੇ ਕੰਮ ਕਰਾਉਣ ਤੇ ਕਾਰਜ ਕਰਾਏ। ਬਹੁਤ ਬਹੁਤ ਧੰਨਵਾਦ ਜੀ।
ਪਹਿਲੇ ਪਿਛਲੀ ਵਾਰੀ ਤੁਹਾਡੇ ਜਿਹੜੇ ਵਾਈਫ ਸਰਪੰਚ ਤੇ ਹੁਣ।
ਹਾਂਜੀ।
ਹੁਣ ਅ, ਸਰਬਸੰਮਤੀ ਨਾਲ ਤੁਸੀਂ ਇਹਨਾਂ ਨੂੰ ਚੁਣਿਆ ਗਾ।
ਦੇਖੋ ਜੀ, ਜੋ ਇਹ ਸਰਬਸੰਮਤੀਆਂ ਹੋ ਰਹੀਆਂ ਨਗਰ ਵਿੱਚ, ਬਹੁਤ ਵਧੀਆ ਉਪਰਾਲਾ ਹੈ ਸਾਰੇ ਨਗਰ ਨਿਵਾਸੀਆਂ ਦਾ। ਮੈਂ ਇਹ ਚਾਹੁੰਦਾ ਵੀ ਹਰ ਇੱਕ ਸਾਰੇ ਪੰਜਾਬ ਦੇ ਵਿੱਚ ਹੀ ਸਰਬਸੰਮਤੀ ਤਾਂ ਚੰਗੀ ਗੱਲ ਆ।
ਹੂੰ
ਠੀਕ ਹੈ ਜੀ, ਕਿਉਂ ਇਹਦੇ ਵਿੱਚ ਇੱਕ ਤਾਂ ਪਿੰਡ ਦੇ ਵਿੱਚੋਂ ਜਿਹੜਾ ਪੱਖਪਾਤ ਆ ਧੜੇ ਬੰਦੇ ਨੂੰ ਖਤਮ ਹੁੰਦੀਆਂ ਨੇ ਅਤੇ ਪਿੰਡ ਦੇ ਜਿਹੜੇ ਅਧੂਰੇ ਕੰਮ ਨੇ, ਪਿੰਡ ਦਾ ਵਿਕਾਸ ਹੁੰਦਾ ਆ।
ਹੂੰ ਇਹ ਭਗਵੰਤ ਮਾਨ ਨੇ ਐਲਾਨ ਕੀਤਾ ਵੀ ਪੰਜ ਲੱਖ ਰੁਪਇਆ ਰਾਸ਼ੀ ਦਿੱਤੀ ਜਾਵੇਗੀ।
ਹਾਂਜੀ ਹਾਂਜੀ, ਬਿਲਕੁਲ ਸਹੀ। ਜੋ ਭਗਵੰਤ ਮਾਨ ਜੀ ਦਾ ਇਹ ਪੰਜ ਲੱਖ ਦਾ ਸਰਬਸੰਮਤੀ ਫੈਸਲਾ ਲਿੱਤਾ ਗਿਆ, ਬਹੁਤ ਵਧੀਆ ਚੰਗੀ ਗੱਲ ਆ। ਉਹ ਪੰਜ ਲੱਖ ਪਿੰਡ ਵਿੱਚ ਆਊ, ਪਿੰਡ ਦੇ ਕੰਮ ਹੋਣਗੇ।
ਸਰਬਸੰਮਤੀ ਨਾਲ ਸਰਪੰਚ ਚੁਣ ਲਿਆ ਗਿਆ, ਪੰਚਾਇਤ ਮੈਂਬਰ ਚੁਣੇ ਗਏ।
ਅਸੀਂ ਇਹਨਾਂ ਦਾ ਸਾਥ ਦੇਵਾਂਗੇ ਜੀ। ਸਰਪੰਚ ਜੋ ਸਾਡੇ ਜੀਤ ਸਿੰਘ ਪੜ੍ਹੇ ਲਿਖੇ ਇਨਸਾਨ ਨੇ, ਬਹੁਤ ਵਧੀਆ ਨੇ ਅਤੇ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜੋ ਵੀ ਪਿੰਡ ਦੇ ਅਧੂਰੇ ਕੰਮ ਨੇ, ਸਾਰੇ ਰਲ ਮਿਲ ਕੇ ਪਿੰਡ ਦੇ ਸਹਿ ਸਹਿਯੋਗ ਨਾਲ ਕਰਾਂਗੇ ਅਸੀਂ।
ਇਹ ਕਿਸ ਤਰ੍ਹਾਂ ਦੇਖਦੇ ਹੋ ਇਹ ਉਪਰਾਲਾ, ਜਿਵੇਂ ਕਿੰਨੇ ਕੁ ਟਾਈਮ ਲੱਗਿਆ ਤੁਹਾਨੂੰ ਸਰਬਸੰਮਤੀ ਬਣਾਉਣ ਵਿੱਚ?
ਉਪਰਾਲਾ ਤਾਂ ਜੀ ਕਈ ਦਿਨ ਦੀ ਪਿੰਡ 'ਚ ਗੱਲਬਾਤ ਚੱਲ ਰਹੀ ਸੀ ਅਤੇ ਇਹਨੇ ਪਿਛਲੀ ਵਾਰ ਵੀ ਖੜ੍ਹੇ ਤੇ ਅਤੇ ਐਤਕੀ ਸਾਰੀ ਪਿੰਡ ਦਿਆਂ ਨੇ ਫੈਸਲਾ ਲਿੱਤਾ, ਸੂਝਵਾਨ ਲੋਕਾਂ ਨੇ, ਵੀ ਇਹਨੂੰ ਮੌਕਾ ਦਿੱਤਾ ਜਾਵੇ ਸਰਦਾਰ ਜੀਤ ਸਿੰਘ ਨੂੰ, ਵੀ ਪੜ੍ਹੇ ਲਿਖੇ ਨੇ ਅਤੇ ਪਿੰਡ ਦਾ ਵਧੀਆ ਕੰਮ ਕਰਨਗੇ।
ਹੂੰ
ਇਹ ਜੀ ਪਿੰਡ ਦੇ ਭਾਗ ਚੰਗੇ ਨੇ ਜੇ ਇੱਦਾਂ ਗੱਲ ਬਣ ਗਈ।
ਹੂੰ
ਹਜੇ ਕੋਸ਼ਿਸ਼ ਹੈ, ਪਰ ਇਹ ਵੀ ਗੱਲ ਬਣ ਗਈ, ਬਹੁਤ ਵਧੀਆ ਗੱਲ ਹੈ ਅਤੇ ਇਹ 'ਚ ਵੈਰ ਵਿਰੋਧ ਖਤਮ ਹੋਊਗਾ।
ਹੂੰ ਕੀ ਲੱਗਦਾ ਵੀ ਜਿਵੇਂ ਹੋਰ ਪਿੰਡਾਂ ਨੂੰ ਵੀ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕਿਉਂ ਧੜੇਬੰਦੀ ਜਿਹੜੇ ਹੈਗੇ ਸਰਪੰਚੀ ਚੋਣਾਂ 'ਚ ਬਹੁਤ ਵੱਡੇ ਪੱਧਰ 'ਤੇ ਹੁੰਦੇ ਆ?
ਦੇਖੋ ਜੀ, ਸਰਕਾਰ ਵੀ ਚਾਹੁੰਦੀ ਹੈ ਵੀ ਧੜੇਬੰਦੀ ਖਤਮ ਹੋਵੇ, ਕਿਉਂਕਿ ਉਹਨਾਂ ਨੇ ਰੂਲ 'ਚ ਵੀ ਅਮੈਂਡਮੈਂਟ ਕਰਤੀ ਵੀ ਧੜੇਬੰਦੀ ਖਤਮ ਹੋਵੇ, ਸਰਬਸੰਮਤੀ ਨਾਲ ਸਾਰਾ ਕੁਝ ਜਾਵੇ।
ਹੂੰ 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 ਜੋ ਪੰਜ ਲੱਖ ਦਾ ਐਲਾਨ ਕੀਤਾ, ਇਹ ਵੀ ਕਾਫੀ ਪਿੰਡਾਂ 'ਚ ਫਾਇਦਾ ਹੋਏਗਾ।
ਉਹ ਬਿਲਕੁਲ ਹੋਏਗਾ ਜੀ, ਗੌਰਮੈਂਟ ਦੇਵੇ ਤਾਂ ਵਧੀਆ ਗੱਲ ਹੈ। ਸਾਰੇ ਪਿੰਡ ਦੇ ਬਿਨਾਂ ਵੈਰ ਤੋਂ, ਬਿਨਾਂ ਵਿਰੋਧ ਤੋਂ ਸਾਰੇ ਲੱਗਣਗੇ, ਇਮਾਨਦਾਰੀ ਨਾਲ ਲੱਗਣਗੇ ਸਾਰੇ, ਇਹ ਗਰੰਟੀ ਹੈ, ਸਾਰੇ ਇਮਾਨਦਾਰੀ ਨਾਲ ਲੱਗਣਗੇ।
ਹੂੰ
ਹਾਂ ਜੀ, ਨਗਰ ਦਾ ਧੰਨ ਸ਼ੁਕਰ ਹੈ, ਮੈਂਬਰ ਬਣਾਇਆ, ਅਸੀਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਇਹਨਾਂ ਨਾਲ।
ਹੂੰ ਹੂੰ
ਹਾਂ, ਕੰਮ ਵਧੀਆ ਕਰਾਂਗੇ।
ਕੀ ਲੱਗਦਾ ਸਾਰੇ ਇਕਜੁੱਟ ਹੋ ਕੇ ਸਾਰੀ ਪਾਰਟੀਆਂ ਵੱਲੋਂ ਫੈਸਲਾ ਲਿਆ ਗਿਆ ਗਾ, ਨਹੀਂ ਤਾਂ ਵੋਟਾਂ 'ਚ ਤਾਂ ਤੁਹਾਨੂੰ ਪਤਾ ਧੜੇਬੰਦੀ ਜਿੱਥੇ ਪੈਦਾ ਹੁੰਦੀ ਹੈ।
ਹਾਂ ਜੀ। ਹਾਂ ਜੀ, ਹਾਂ ਹਾਂ ਤਾਂ ਹੈ ਹੀ।
ਹੂੰ।
ਅਸੀਂ ਕੰਮ ਕਰਾਂਗੇ ਜੀ, ਧੜੇਬੰਦੀ ਕੋਈ ਨਹੀਂ ਹੋਈ, ਸੰਮਤੀ ਨਾਲ ਮੈਂਬਰ ਬਣਾਇਆ ਅਸੀਂ, ਪੰਜ ਮੈਂਬਰ ਬਣਾਇਆ। ਹਾਂ, ਸਹਿਮਤੀ ਨਾਲ ਕੰਮ ਕਰਾਂਗੇ।
ਪਹਿਲਾਂ ਤਾਂ ਮੈਂ ਨਗਰ ਦਾ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਵੀ ਸਾਡੇ ਨਗਰ ਦੇ ਵਿੱਚ ਜਿਹੜੀ ਬਹੁਤ ਮਤਲਬ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕਾਂ ਨੇ ਸੰਮਤੀ ਨਾਲ ਸਰਦਾਰ ਜੀਤ ਸਿੰਘ ਨੂੰ ਸਰਪੰਚ ਬਣਾਇਆ। ਅਸੀਂ ਨਗਰ ਦਾ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਵੀ ਪਾਰਟੀ ਤੋਂ ਉੱਪਰ ਉੱਠ ਕੇ, ਧੜੇਬੰਦੀ ਤੋਂ, ਪਿੰਡ ਦੀ ਨਿਰਪੱਖ, ਮਤਲਬ ਕਿਸੇ ਨਾਲ ਵੈਰ ਵਿਰੋਧ ਨਹੀਂ ਕਰਨਾ, ਆਪਦੀ ਵਧੀਆ ਸੋਚ ਨੂੰ ਲੈ ਕੇ ਵਧੀਆ ਕੰਮ ਕਰਨ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਹਨਾਂ ਨੂੰ ਫਿਰ ਵੀ ਯਾਦ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।